ਹਾਂਜੀ, ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਪਰੇਅ ਦਾ ਦੂਆ ਦਿਨ ਪਾਰ ਕਰਕੇ ਅੱਜ ਤੀਆ ਦਿਨ ਆ ਗਿਆ ਜੀ। ਤਕਰੀਬਨ ਕੱਲ ਵੀ ਅਸੀਂ ਦੋ ਪੰਪ ਵੱਡੇ ਲਾਤੇ ਤੇ ਕੱਲ ਵੀਡੀਓ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਕੰਮ ਜ਼ਿਆਦਾ ਸੀ, ਪਰ ਆਏ ਆ ਵੀ ਅੱਜ ਇੱਕ ਪੰਪ ਦਾ ਕੰਮ ਹੈ ਤੇ ਅੱਜ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕੀ ਕੀ ਕੰਮ ਕਰਦੇ ਆ ਰੂਟੀਨ ਦੇ। ਜਵੀ ਭਰ ਕੇ ਆਏ ਆ, ਜਨਰੇਟਰ ਕੱਢਤਾ ਇੱਧਰ ਬਰਾਂਡੇ 'ਚ। ਇਹਨੂੰ ਥੋੜਾ ਜਿਹਾ ਧੱਕ ਕੇ ਰਾਡ ਨਾਲ ਪਰਾਂ ਲਾ ਦਾਂਗੇ ਨਾ ਫਿਰ।
ਉਹ ਕੋਈ ਨਾ, ਫਿਰ ਚੱਲਦਾਂਗੇ ਵੀ ਚਲੀ ਜਾਓ, ਚਲੋ ਤੁਸੀਂ।
ਹੂੰ ਹੂੰ ਇਹਦੀ ਡਰਾਈਵਰ ਕਿੱਧਰ ਗੱਡੀ ਦੀ? ਤੇ ਪੰਪ ਭਰ ਲਿਆ ਸਪਰੇਅ ਵਾਲਾ। ਅ, ਸਵੇਰ ਦੇ ਅੱਠ ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਤੇ ਮਸ਼ੀਨਾਂ ਉਧਰਲੇ ਘਰ ਤੋਂ ਲਿਆ ਕੇ ਇੱਧਰ ਲਾਤੀਆਂ, ਕਿਉਂਕਿ ਇੱਧਰ ਸੁਥਰਾ ਜਿਹਾ ਥੋੜਾ ਜਿਹਾ ਵੀ ਐਂ ਵੀ ਕਰਦਾ ਘੱਟਾ ਪੈਂਦਾ ਨਹੀਂ ਜ਼ਿਆਦਾ ਹਨਾ। ਤੇ ਕਟਰਵਾਰ ਫਿਲਹਾਲ ਰੈਡੀ ਕਰਤੇ ਇਹਨਾਂ ਦੇ, ਸਟਿੱਪਾਂ ਸਟੂਪਾਂ ਸਾਰੀਆਂ ਰੈਡੀ ਕਰਤੀਆਂ। ਤੂੜੀ ਵਾਲੀਆਂ ਮਸ਼ੀਨਾਂ ਬਸ ਇਹਨਾਂ ਨੂੰ ਪਰਸੋਂ ਚੌਥੇ ਲੱਗਣਾ। ਕੱਲ ਨੂੰ ਮਿਸਤਰੀ ਆਊਗਾ? ਅੱਛਾ,
ਕੱਲ ਨੂੰ
ਹੈਗਾ ਪੰਜਾਹ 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 ਚਾਂਸ ਹੈਗਾ।
ਮੇਰਾ ਕੱਲ ਨੂੰ ਪੇਪਰ ਆ।
ਤੇ ਵੀ ਮੈਂ ਹੋ ਗਈ ਪਲੱਸ ਟੂ ਚੋਂ ਚੰਨਾ, ਹੋ ਗਈਆਂ ਪਲੱਸ ਟੂ ਚੋਂ ਫੇਲ, ਚੰਨਾ ਕਿਹੜਾ ਪਾਸ ਹੋ ਗਿਆ।
ਉਹ ਚੱਲ ਵੀ ਡਿੱਪੇ, ਚਲੋ ਚੱਲੀਏ।
ਹਾਂ।
ਉਹ ਭਰ ਕੇ ਤੇ ਜਵੀ ਤੇ ਭਾਗਾ ਚੱਲਿਆ ਰਿਹਾ ਪਾਈਪ ਚੱਕ ਕੇ। ਲੈ ਡਰਾਈਵਰ ਪਾ ਗੋਪੀ।
ਲਓ ਵੀ ਬਾਈ, ਅੱਜ ਫੇਰ ਸਪਰੇਅ ਨੂੰ ਲੱਗੇ ਵੇ ਆ। ਅੱਜ ਸਾਡਾ ਤੀਆ ਦਿਨ ਆ ਗਿਆ। ਇਹ ਪੱਕਾ ਹੀ ਸਪਰੇਅ ਵਾਸਤੇ ਚੱਕਰ ਮਿਲਦੇ ਆ ਤੇ ਇਹਦੇ ਨਾਲ ਡਾਊਨ ਰੇਸ ਪਰ ਚੱਲੀ ਜਾਂਦਾ। ਇੱਕ ਸਭ ਤੋਂ ਬੜਾ ਨਜ਼ਾਰਾ ਆ ਏ ਬਾ, ਪਰੇ ਪੈਡਲ ਆਏ ਦੱਬਣਾ ਆ, ਚੱਲ ਪਿਆ। ਕੋਈ ਥੱਕਣੇ ਵਾਲਾ ਤਾਂ ਲੋੜ ਹੀ ਨਹੀਂ ਘੁਮਾਉਣੇ ਵਾਲੀ, ਆਪਣੇ ਆਪੇ ਘੁੰਮੀ ਜਾਂਦਾ ਇਹ। ਤੁਸੀਂ ਤਾਂ ਪੂਰੇ ਨਜ਼ਾਰੇ 'ਚ ਰਹਿੰਦੇ ਤੇ ਤੁਸੀਂ ਤਾਂ ਮੈਂ ਕਿਹਾ ਪੂਰੇ ਨਜ਼ਾਰੇ 'ਚ ਰਹਿੰਦੇ ਤੇ।
ਹਾਂ ਵੀਰੇ, ਕਿਹੜੀ ਗੱਲੋਂ?
ਉਹ ਬਸ ਪੈਡਲ ਦੱਬੋ ਪੈਪ ਇਕੱਠਾ, ਪੈਡਲ ਦੱਬੋ ਪੈਪ ਇਕੱਠਾ।
ਤੇ ਯਾਰ ਹੁਣ ਸਿਆਣਾ ਬੰਦਾ ਮੈਂ, ਉਰੇ ਵੀ ਜ਼ਿੰਮੇਵਾਰੀ ਪੂਰੀ ਹੈ, ਟਰੈਕਟਰ ਰੋਕਣਾ ਕਰਨਾ, ਹੁਣ ਟਰੈਕਟਰ ਕੋਲ ਵੀ ਖੜਨਾ ਹੈ, ਕੋਈ ਪੰਪ ਘੜੀ ਚ ਲੀਕ ਹੋ ਜਵੇ।
ਹਾਂ,
ਇਹ ਗੱਲ ਵੀ ਹੈ।
ਬਾਈ ਦੇ ਹੱਥ 'ਚ ਗੰਨ। ਅੱਜ ਦੋ ਨੰਬਰ ਵਾਲਾ ਬੰਦਾ ਚੇਂਜ ਕਰਤਾ ਹੈ।
ਹਾਂ ਠੀਕ ਆ ਠੀਕ ਆ, ਰੋਜ਼ ਇੱਧਰ ਰਹਿੰਦਾ ਉਹ।
ਅੱਜ ਦੋ ਨੰਬਰ ਵਾਲਾ ਬੰਦਾ ਭਾਗਾ ਚਾਚਾ ਪਹੁੰਚਾਤਾ ਉੱਥੇ, ਉਹਨੂੰ ਹੁਣ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਮੁੜਨਾ, ਕਿੱਧਰ ਨੂੰ ਕਿਆ ਕਰਨਾ। ਆ ਦੇਖ, ਗੰਨ ਸਿਰੇ ਪਹੁੰਚ ਗਈ, ਤੁਰੀ ਹੋ ਜਾਂਦਾ।
ਠੀਕ ਆ ਠੀਕ ਆ, ਫੌਜੀ ਪਹਿਲਾਂ ਹੀ ਰਹਿੰਦਾ, ਪਿੱਛੇ ਹੀ ਰਹਿੰਦਾ ਰੋਜ਼ ਇਹ। ਹਾਂ, ਫੌਜੀ ਪਿੱਛੇ ਹੀ ਰਹਿੰਦਾ ਰੋਜ਼ ਇਹ।
ਆਪਣੇ ਪਰ ਨਹੀਂ ਇਹ ਗੱਲ ਆਉਣ ਦਿੰਦਾ ਮਾੜੀ ਜੀ ਵੀ।
ਉੱਧਰ ਜਾ ਕੇ ਫੇਰ ਕਹਾਣੀ ਉਹਦਾ ਫੇਰ ਮੈਨੂੰ ਜਾਣਾ ਪੈਣਾ ਦੋ ਨੰਬਰ ਤੋਂ। ਚੱਲ ਵੀ ਚੱਲ, ਹੋ ਜਾ ਅੱਗੇ ਹੋ ਜਾ।
ਆ ਦੇਖ, ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਗੰਨ ਮੇਰੇ ਮੂੰਹ ਪਰ ਪਾਊਗੀ ਪ੍ਰੈਸ਼ਰ ਕਿ ਨਹੀਂ ਪਾਊਗੀ।
ਚਾਚਾ ਬਲ ਪਿਆ ਵਾ ਪੈਪ ਚ ਉਰੇ, ਮੜਿਆ ਧਿਆਨ ਮਾਰ।
ਇਹਨੂੰ ਇਹਨੂੰ ਕਿੱਥੇ ਪਿਆ ਵਾ?
ਕਣਕ ਤੋੜਦਾ, ਕਣਕ ਤੋੜਦਾ ਫਰੀ ਜਾਂਦਾ। ਓਏ ਅੱਛਾ,
ਉਹ ਕਣਕ ਨਾ ਤੋੜ ਯਾਰ ਗਿੱਲਾ ਤੈਨੂੰ।
ਤੈਨੂੰ ਕਹਿਣਾ ਮੈਂ,
ਆ ਇਹਨੂੰ ਘੁਮਾ ਲੈ ਕਰ, ਆ ਦੇਖੀ
ਉਹਨੂੰ ਸਾਰਾ ਪਤਾ ਆ। ਬਲ ਕੱਢ, ਬਲ ਕੋਲ ਆ ਕੇ।
ਤੇਰੇ ਕੰਨੀ ਤੇ ਨਿਕਲੂਗਾ।
ਤੇਰੇ ਕਿਨੀ ਤੇ ਨਿਕਲੂਗਾ।
ਹੁਣ ਮੈਂ ਗੰਨ ਛੱਡ ਕੇ ਬਲ ਕੱਢਾਂ ਪਹਿਲਾਂ।
ਹਾਂ ਉਹਨੂੰ ਘੁਮਾ। ਹਾਂ ਹਾਂ ਇਹਨੂੰ ਘੁਮਾ, ਐ ਘੁੰਮ ਗੋਗੀ ਮੰਗਣਾ। ਉਹ ਵੀ ਦੱਸ ਦੇ ਕਿਵੇਂ ਘੁੰਮਦਾ ਪਿਆ।
ਹੂੰ ਵਧੀਆ।
ਹਾਂ ਬਈ, ਕਿਵੇਂ ਆ? ਅੱਜ ਅੱਜ ਸ਼ਿਫਟ ਚੇਂਜ ਹੋ ਗਈ ਦੋ ਨੰਬਰ ਵਾਲੀ।
ਨਾ ਆ ਤਾਂ ਚੱਲ ਸਵੇਰੇ ਸਵੇਰੇ ਮੈਂ ਬੌਣੀ ਜੀ ਕਰ ਲਵੇ।
ਬੌਣੀ ਜੀ ਕਰ ਲਵੇ।
ਬਾਹਰ ਜੜ ਤੋਂ ਪਿੱਛੇ ਰਹਿਣਾ।
ਪਹਿਲਾਂ ਆਪਾਂ ਇੱਧਰ ਤਾਂ ਕੱਢ ਲਈਏ ਨਹੀਂ
ਆ ਪਹਿਲਾਂ ਘਰ ਵਾਲੇ ਘਰ ਵਾਲੇ ਕੱਢ, ਪਹਿਲਾਂ ਤਾਂ ਘਰ ਵਾਲੇ ਕੱਢ ਲਈਏ।
ਪਾਣੀ ਛੱਡਿਆ ਉਹ ਕੱਢ ਦਈਏ ਪਹਿਲਾਂ। ਨਾ ਨਾ ਇੱਧਰ ਪਾਣੀ ਨਹੀਂ ਫਿਰ ਸਵੇਰੇ ਪੈਣ ਲੱਗਣਾ ਰਾਤ ਨੂੰ।
ਆਹੋ ਚਾਰੇ ਕਿੱਲੇ।
ਜਾਂ ਉਹ ਘਰ ਵਾਲੇ ਕੱਢ ਲਓ, ਇੱਧਰ ਤਾਂ ਫਿਰ ਦਸ ਕਿੱਲੇ ਬਣਦੇ ਪਏ, ਇੱਕ ਪੰਪ ਪੂਰਾ ਹੀ ਲੱਗ ਜਾਣਾ।
ਉਹ ਕਹਿੰਦਾ
ਨਾ ਭਾਗੇ ਨੂੰ ਕਿਆ ਕਹਿੰਦੇ ਤੁਸੀਂ?
ਕੌਣ ਇੰਨਾ ਨਹੀਂ ਉਹ ਨਹੀਂ ਦੱਸਣਾ ਵਿੱਚ ਕਿਆ ਕਹਿਣਾ।
ਹਾਂ, ਤਾਂ ਹੀ ਨਹੀਂ ਚਟਵੈੜ ਕਾਮਯਾਬ ਹੁੰਦੇ।
ਕਾਹਨੂੰ ਦੁਖੀ ਹੁੰਦੇ।
ਮੈਂ ਪਾਣੀ ਪੀਣਾ ਪਹਿਲਾਂ।
ਮੈਂ ਵੀ ਪਾਣੀ ਪੀਣਾ, ਇੱਕ ਗਲਾਸ ਖਾਲੀ ਰੱਖੀ, ਮੈਂ ਪਾਣੀ ਪੀਣਾ।
ਉਹ ਜਿਹੜਾ ਤੇ ਡੱਬਾ ਹੀ ਰੱਖ ਦਿੰਦਾ ਉਹ ਪਰਾਂ ਸਿੱਟਤਾ ਉਹਦੇ ਉੱਤੇ।
ਕਰਤਾ ਸਾਫ਼ ਕਰਕੇ ਜਾਣੀ ਤਾਂ
ਬਸ ਉਹ ਪੂਰੀ ਫਿਰ ਤਾਂ ਹੀ ਆਟਾ ਗੁੰਨ ਹੁੰਦਾ ਤਾਂ।
ਤਾਂ ਹੀ ਜਾਣੀ ਤੱਕ ਤੂੜੀ ਤੂੰ ਕੱਢੀ।
ਚਾਹ ਪੀ ਲਈ, ਹੁਣ ਕਾਇਮ ਹੋ ਜਾਣਾ ਹੁਣ।
ਦੇਖ ਲਾ, ਹੋਰ ਕਾਸੇ ਦੀ ਭਾਗਿਆ ਚ ਨੂੰ ਟੈਨਸ਼ਨ ਹੋਵੇ ਨਾ ਹੋਵੇ, ਚਾਹ ਵਾਲੀ ਥਰਮੋਸ ਦੀ ਤੈਨੂੰ ਟੈਨਸ਼ਨ ਲੱਗੀ ਹੋ ਰਹਿੰਦੀ ਹੈ ਵੀ ਸਾਲੀ ਬਣ ਵੀ ਗਈ, ਬਣ ਵੀ ਗਈ।
ਕਿੱਲੇ ਸੋਲਾਂ ਸਤਾਰਾਂ ਚ।
ਉਹਨੂੰ ਭਾਈ ਨੂੰ ਵੀ ਖਿਲਾ ਦੇ ਆਪਣੇ ਨੂੰ।
ਤੇ ਕਣਕਾਂ ਨੂੰ ਨਾ ਹੁਣ ਅਖੀਰਲੇ ਪਾਣੀ ਦੀ ਤਿਆਰੀ ਹੋ ਰਹੀ ਹੈ। ਵੈਸੇ ਤਾਂ ਸੂਆ ਵੀ ਆ ਗਿਆ, ਸੂਆ ਵੀ ਛੱਡਤਾ ਉਧਰ ਚੱਲੂਗਾ ਹੁਣ ਇਕੱਠੇ ਸੱਤ ਅੱਠ ਕਿੱਲਿਆਂ 'ਚ। ਤੇ ਇੱਧਰ ਮੋਟਰਾਂ ਦੀ ਨਾ ਕੇਬਲਾਂ ਲਾ ਰਹੇ ਆ। ਚਾਚਾ ਕੇਬਲਾਂ ਵਾਲਾ ਵੀ ਨਿਕੰਮਣੇ ਆ ਨਾ, ਛੱਡਦੇ ਨਹੀਂ।
ਉਹ ਤਾਂ ਲਾਉਣੇ ਬੰਨੇ ਯਾਰ, ਫਿਰ
ਕਾਰਨ ਕੀ ਹੈ?
ਕਾਰਨ ਕੀ ਆ, ਵੱਢ ਲੈ ਜਾਂਦੇ ਆ ਯਾਰ।
ਇੱਕ ਇਹੀ ਮੋਟਰ ਤੇ ਜ਼ਿਆਦਾ ਖਤਰਾ ਰਹਿੰਦਾ ਹਨਾ ਆਪਾਂ ਨੂੰ, ਕਿਉਂਕਿ ਜੀਟੀ ਰੋਡ ਇੱਧਰ ਸਾਨੂੰ ਨੇੜੇ ਲੱਗਦਾ।
ਹੂੰ
ਜੀਟੀ ਰੋਡ ਕਰਕੇ ਇੱਕ ਹੈ ਰੋਡ ਤੇ ਆ ਮੋਟਰ ਆ, ਇੰਨਾ ਕੁ ਟੋਟਾ ਇੰਨਾ ਕੁ ਟੋਟਾ ਵੀ ਨਹੀਂ ਛੱਡਦੇ ਹੈ ਕਈ ਵਾਰ ਤਾਂ। ਫਿਰ ਵੱਢਦੇ ਵੀ ਪਤੰਦਰ ਐ ਜੜ ਤੋਂ ਆ, ਫਿਰ ਮੋਟਰ ਮਤਲਬ ਉੱਪਰ ਚੱਕਣੀ ਪੈਂਦੀ ਆ, ਫਿਰ ਤਾਰਾਂ ਲੱਗਦੀਆਂ। ਦੇਖ ਲਓ ਇੰਨੇ ਕੁ ਕੰਮ ਪਿੱਛੇ ਕਈ ਵਾਰ ਜ਼ਿਆਦਾ। ਹੁਣ ਅਸੀਂ ਸਿਸਟਮ ਇਹ ਬਣਾ ਲਿਆ ਆਪਣਾ, ਜਿੱਦਣ ਚਲਾਉਣੀ ਆ ਆਪਣੀ ਤਾਰਾਂ ਜੋੜ ਲੈਂਦੇ, ਆਪਣੀ ਕੇਬਲ ਖੋਲ ਕੇ ਘਰ ਨੂੰ ਲੈ ਜਾਂਦੇ, ਕਿਉਂਕਿ ਹਟਣਾ ਤਾਂ ਹੈ ਨਹੀਂ ਉਹਨਾਂ ਨੇ। ਡੂੰਗੀਆਂ ਵੀ ਦੱਬ ਦੱਬ ਦੇਖ ਲਈਆਂ ਬਾਈ।
ਹੂੰ ਹਟਦੇ ਨਹੀਂ, ਕੰਮ ਨਹੀਂ ਕਰਦੇ ਲੋਕ, ਨਸ਼ਾ ਪੱਤਾ ਵੱਧ ਗਿਆ।
ਬਸ ਬਸ ਬਸ।
ਹੂੰ ਹੋਰ ਕੀ ਗੱਲ ਆ,
ਹੂੰ ਬੜੀ ਗੱਲ ਤਾਂ ਇਹ ਆ, ਕੰਮ ਕਰਨ ਨੂੰ ਚੰਗਾ ਨਹੀਂ ਸਮਝਦੇ।
ਜ਼ੋਰ ਲੱਗਦਾ ਕੰਮ ਕਰਨੇ ਨੂੰ।
ਆਪਾਂ ਹੁਣ ਕਰਦੇ ਹੀ ਆਪਾਂ ਨੂੰ ਪਤਾ ਹੀ ਆ,
ਉਹ ਆਪਾਂ ਨੂੰ ਤਾਂ ਪਤਾ ਹੈ ਵੀ ਆਪਾਂ ਨੂੰ ਤਾਂ ਕਰਨਾ ਪੈਣਾ।
ਕਰਨਾ ਪੈਣਾ।
ਢੁੱਡਰੇ ਤੇ ਨਹੀਂ ਲੋਕ ਡਰਦੇ ਵੀ ਢੁੱਡਰਾ ਕੁੱਟ ਹੋਊਗਾ।
ਕੁੱਟ ਹੋਊਗਾ ਕਿ ਨਹੀਂ।
ਬਸ ਵੀਰ।
ਤੇ ਹੁਣ ਮੋਟਰ ਵੀ ਚਲਾਵਾਂਗੇ ਨਾਲ, ਸੂਏ ਦਾ ਵੀ ਪਾਣੀ ਪੈਣ ਲੱਗ ਜਾਣਾ। ਸੂਏ ਨੇ ਉਹ ਪਰਾਂ ਵਾਲੇ ਉਧਰਲੇ ਡੱਕ ਦੇਣੇ ਤੇ ਇੱਧਰ ਇੱਧਰ ਆਪਣੀ ਮੋਟਰ ਨੇ ਡੱਕ ਦੇਣੇ। ਪੰਪ ਲੈਣ ਤੋਂ ਹੱਥ ਇੱਦਾਂ ਕਰਕੇ ਕਿੱਲੇ ਚਾਰ ਤੋਂ ਪੰਜ ਰਹਿ ਗਏ ਬਸ, ਲਾਤਾ ਕੰਮ ਨੇੜੇ। ਤਿੰਨ ਤੀਆ ਦਿਨ ਅੱਜ ਤੇ ਨੌ ਸੌ ਲੀਟਰ ਪਾਣੀ ਲਾਇਆ ਜਾਂਦਾ ਕਰ ਲੈਂਦਾ ਸੀ ਨੇ, ਤੇ ਨੌ ਸੌ ਲੀਟਰ ਨਾਲ ਤਕਰੀਬਨ ਪੰਜ ਕਿੱਲੇ ਕੱਢਣੇ ਸੀ। ਡੇਢ ਸੌ ਲੀਟਰ ਲੱਗਦਾ ਵੈਸੇ ਪਾਣੀ ਮੋਟਰ ਚਲਾਉਣੇ।
ਲੈ ਵੀ ਮਿੱਤਰੋ, ਤਿੰਨ ਦਿਨ ਹੋ ਗਏ ਅੱਜ ਸਪਰੇਅ ਦਾ ਕੰਮ ਆ, ਲਾਸਟ ਪੰਪ ਤਾਂ ਫਾਈਨਲ ਕਰਤਾ।
ਲਾਲ ਬਟਨ ਦੱਬ ਲਿਆ
ਕਣਕ ਬਹੁਤ ਵਧੀਆ ਐਤਕੀ। ਤੇਲਾਰ ਉੱਲੀ ਰੋਕ ਤੇ ਨਾ ਸਪਰੇਅ ਕਰਤੀ ਸਾਰੇ ਕਿੱਲਿਆਂ ਪਰ, ਪੰਜਾਹ ਦੇ ਪੰਜਾਹ ਕਿੱਲਿਆਂ ਪਰ। ਲਾਸਟ ਪੰਪ ਆ, ਫਾਈਨਲ ਕਰਤਾ ਕੰਮ। ਹੁਣ ਆਪਣਾ ਇਹ ਤੇ ਬਾਅਦ ਚੱਲੂਗਾ, ਵਿਹਲੇ ਨਹੀਂ ਰਹਿਣਾ ਕੰਮ ਦੁਬਾਰੇ ਮਿਸਤਰੀ ਦਾ।
ਮਿਸਤਰੀ ਦਾ।
ਹਾਂ,
ਬਸ
ਫੌਜੀ ਕਹਿੰਦਾ ਵਿਹਲੇ ਨਹੀਂ ਰਹਿਣਾ, ਵਿਹਲਾ ਬੰਦਾ ਸ਼ੈਤਾਨ ਦਾ ਘਰ ਹੋ ਜਾਂਦਾ। ਉਹ ਤੋਂ ਬਾਅਦ ਕਹਿੰਦਾ ਚਲੋ ਮਿਸਤਰੀ ਚੱਕ ਲਓ ਮਿਸਤਰੀ ਨੂੰ। ਅੱਜ ਤਾਂ ਦੋ ਪੰਪਾਂ ਦਾ ਕੰਮ ਰਹਿ ਗਿਆ, ਦੋ ਪੰਪਾਂ ਦਾ ਨਿਬੇੜ ਤੇ ਆ। ਉਧਰ ਸੂਆ ਆ ਗਿਆ ਪੂਰਾ, ਬਸ ਰਾਤੋਂ ਰਾਤ ਚੌਵੀ ਪੱਚੀ ਕਿੱਲੇ ਡੱਕ ਦੇਣੇ ਆ ਸੂਏ ਨੇ, ਵਿੱਚੇ ਮੋਟਰ ਚਲਾ ਦੇਣੀ ਆ।
ਅੱਜ ਆਪਾਂ ਸਿੱਧਾ ਵੀ ਨਾ ਆਏ ਕਿੱਧਰ ਲਾਈਏ?
ਜਿੱਧਰ ਲਾਈਏ ਖੁੱਲੇ ਲਾ ਦੇ।
ਮੈਂ ਕਹਿੰਦਾ ਇਹ ਪਰਾਲ ਇੱਕ ਵਾਰ ਨਹੀਂ ਜਾਂਦਾ
ਲੈ ਲੈ
ਮੈਂ ਪੌੜੀ ਚੱਕ ਲਈ
ਲੈ
ਮੈਂ ਚਲਾਉਣੇ ਫਿਰ ਜਾਂ ਇੱਧਰ ਦਵਾਈ ਨਿਕਲ ਜੂਗੀ, ਇਹਦੇ ਨਾਲ ਜੜੀ ਪੰਪ ਖਿੱਚੇ ਮਾਰ। ਲੈ ਵੀ ਚਾਚਾ ਦੇਖ ਲੈ ਤੇ ਖਿੱਚ ਲਿਆ ਕੰਮ ਨੂੰ ਹਨਾ।
ਹੁਣ ਪਤਾ ਕੀ ਕਰਨਾ
ਆ ਤਾਂ ਹੈ।
ਪਰਸੋਂ ਦੇ ਲੱਗੇ ਵੇ ਆ ਅੜਤਾਲੀ ਪੰਜਾਹ ਕਿੱਲਿਆਂ ਦਾ ਗੇੜ ਕੱਢ ਕੇ ਆਪਾਂ
ਹੂੰ, ਬੰਦੇ ਆਪਾਂ ਜ਼ਿਆਦਾ ਤੇ ਤਾਂ ਕਰਕੇ ਨਿਕਲ ਗਿਆ।
ਬੰਦੇ ਜ਼ਿਆਦਾ ਕਰਕੇ।
ਨਹੀਂ, ਹੁਣ ਆਏ ਹੋ ਗਿਆ।
ਆ ਜਿਹੜਾ ਪੰਜ ਸੌ ਪੰਪ ਲਾ ਕੇ ਤੇ ਉਹਦੇ ਕਰਕੇ ਵੀ ਆਰਾਮਦਾਰੀ ਰਹੀ ਹੈ। ਮੈਂ ਤੈਨੂੰ ਹੋਰ ਦੱਸਾਂ,
ਹੂੰ।
ਮੇਰੀ ਗੱਲ ਸੁਣ ਲੈ, ਇੱਕ ਨਵੀਂ ਖਬਰ ਸੁਣ ਲੈ।
ਹੂੰ
ਕੱਲ ਨੂੰ ਕਰਕੇ ਰੈਸਟ ਸਾਰੇ ਜਣੇ, ਹੋਰ ਜਿਹੜੇ ਜਾਣਾ ਆਉਣਾ ਮਾੜਾ ਮੋਟਾ ਕਿਤੇ ਜਾਓ, ਤੇ ਪਰਸੋਂ ਨੂੰ ਆਪਣਾ ਗੰਨੇ ਨੂੰ ਲੱਗਣਾ।
ਗੰਨੇ ਨੂੰ ਲੱਗਣਾ,
ਦੋ ਦਿਨ ਕਹਿੰਦਾ ਗੰਨਾ ਹੀ ਨਿਬੇੜ ਦੋ, ਠੀਕ ਹੈ?
ਦੋ ਦਿਨਾਂ 'ਚ ਗੰਨਾ ਨਵੇੜੀਏ ਫੇਰ ਮਿਸਤਰੀ ਨੇ ਲਾਉਣਾ ਯਾਰ, ਕਿਸੇ ਕੰਢੇ ਲਾ ਕੇ ਮਿਸਤਰੀ ਨੂੰ ਲਾਊਗਾ।
ਫੇਰ ਫੇਰ ਮਿਸਤਰੀ ਦਾ ਫੇਰ ਦੇਖਾਂ। ਹਾਂ, ਠੀਕ ਨਹੀਂ ਗੱਲ?
ਹੁਣ ਜਿਹੜੇ
ਕੰਮ ਹੀ ਨਹੀਂ ਸਾਲੇ ਲੋਟ ਆਉਂਦੇ ਹਲੇ। ਇਹਨੂੰ ਮੇਰੀ ਸਲਾਹ ਤੀ ਮਾਂ ਚੱਲ ਵੀ ਮੈਂ ਇਹਨਾਂ ਨੂੰ ਪਾਲਸ਼ ਨਹੀਂ ਮਾਰਨੀ ਹਲੇ।
ਇਹਦੇ ਇਹਦੇ ਕੱਲ ਨੂੰ ਨਾ ਵਿੱਚ ਨੂੰ ਆ ਕੇ ਨਾ ਮੈਂ ਕੱਲ ਨੂੰ ਇਹਨੂੰ ਜਾਂ ਸਵੇਰੀ ਹੋਈ ਇਹਦਾ ਉੱਪਰ ਜਿਹੜੇ ਮੁੱਲੇ ਪਾਸੇ ਲੰਮਦੇ ਆ ਉਹਨਾਂ ਨੂੰ ਲਪੇਟ ਦੇ।
ਹੂੰ
ਮੁੱਲੇ ਮੁੱਲੇ ਪਾਸੇ ਰਹਿ ਗਏ ਇਹਦੇ ਬਸ।
ਨਮਦੇ ਰਹਿੰਦੇ ਆ ਹਲੇ ਹਨਾ। ਹੂੰ ਦੇਖ ਲੈ ਹਾਲਤ ਚਾਚਾ, ਹਾਲਤ ਦਿਖਾ ਦੇ।
ਇਹਦੇ ਵੀ ਲਾ ਦੀ। ਹੈਲੋ,
ਦੇਖ ਕੱਪੜਿਆਂ ਦੀ ਹਾਲਤ ਬਾਈ, ਇਹ
ਦੇਖ ਮੇਰੀ
ਕੋਈ ਗੱਲ ਨਹੀਂ, ਮੈਂ ਵੀ ਤਾਂ ਤੇਰੇ ਨਾਲ ਆ।
ਮਿਹਨਤ ਬੋਲਦੀ ਹੈ, ਮਿਹਨਤ। ਆ ਬਾਹਰਲੇ ਦੇਸ਼ਾਂ ਵਾਲਿਆਂ ਨੂੰ ਕਹਿੰਦੇ ਆ ਅਸੀਂ, ਦੇਖ ਬਾਈ ਮਿਹਨਤ ਦੇਖ।
ਨਾਲੇ ਹੁਣ ਹੁਣ ਇੱਕ ਕੰਮ ਹੋਰ ਕਰ ਮੇਰੇ ਬਾਈ ਬਣ ਕੇ ਨਾ, ਬੂਟ ਆ ਬੂਟ ਆ ਕੇ ਟੈਟ ਇੱਕ ਸੌ ਦਸ ਰੁਪਏ ਦੇ ਆ, ਜਾ ਕੇ ਸੋਮੀ ਦੇ ਉਹਦੇ ਉਹਨਾਂ ਟੈਟ ਆਇਆ ਸੱਤ ਨੰਬਰ।
ਹਾਂ ਹਾਂ ਹਾਂ। ਤੇਰੇ ਬੂਟ ਟਾਈਟ ਆ ਉਹ। ਫਿਰ ਸੱਤ ਕਿਹੜੇ ਤੂੰ ਲੈ ਕੇ ਗਿਆ ਤਾਂ ਕੋਈ ਸੱਤ ਇੱਥੇ ਆਪਣੇ ਦੇਖ ਲੈ, ਜੇ ਕਿਸੇ ਦੇ ਆਉਂਦਾ ਤੂੰ ਅੱਠ ਲੈ ਲਈ, ਨਹੀਂ ਤੂੰ ਚਲਾ ਲੈ ਉਹ ਬੂਟ।
ਮੈਂ ਇੱਥੇ ਦੇ ਲਿਆ ਤਾ ਅੱਠ ਦਵਾ ਦੇ, ਦੋ ਦੋ ਕੁ ਦਿਨ ਪਾਏ ਆ।
ਗੁੱਡੀਆਂ ਕਸਾਤੀਆਂ ਤਾਂ ਉਹਦੀ।
ਨਾ ਬਾਈ ਬਣ ਕੇ ਉੱਥੇ ਮੈਨੂੰ ਨਾ ਅੱਠ ਸੱਤ ਕਿਸੇ ਨਾ ਕਿਸੇ ਦੇ ਪਾ ਪਾ ਦੂੰਗੇ ਵਿੱਚ ਨੂੰ, ਉਰੇ ਉਰੇ ਰੱਖ ਲੂੰ, ਕਿਸੇ ਨਾ ਕਿਸੇ ਕੰਮ ਆ ਜਾਣ।
ਫਿਰ ਹੁਣ ਸੱਤ ਕਿਹਦੇ ਆਉਣਗੇ? ਉਹਦੀ ਤੂੰ ਰੱਖ ਲੈ, ਕਿਸੇ ਨਾ ਕਿਸੇ ਦੇ ਲੋਟ ਆਏ ਜਾਣੇ।
ਮੈਨੂੰ ਅੱਜ ਨਾ ਅੱਠ ਨੰਬਰ ਦਵਾ ਦੇ, ਇੱਕ ਸੌ ਇੱਕ ਸੌ ਦਸ ਰੁਪਏ ਦਾ ਲੱਗੂਗਾ।
ਅੱਠ ਨੰਬਰ ਉਹ ਕੋਈ ਨਾ ਲੈ ਜੀ ਤੂੰ, ਮੈਂ ਵੀ ਮੈਂ ਲੈਣੇ ਤੇ ਪਹਿਲਾਂ ਫਿਰ ਮੈਂ ਚੱਲ ਹੁਣ ਸਪਰੇਅ ਮੈਂ ਕੱਢ
ਇਹੋ ਜਿਹੇ ਲੈ ਕੇ ਆਇਆ ਕਰੋ ਬੂਟ ਜਿਹੇ ਜਿਹੇ ਮੈਂ ਲਿਆਂਦੇ ਵੇ ਆ।
ਚੱਲ ਹੁਣ ਇਹਨੂੰ ਕਿਸੇ ਨੇ ਲੈ ਕੇ ਜਾਣਾ ਚੱਲ
ਦੋ ਸੌ ਰੁਪਏ।
ਚਾਚਾ ਅੱਜ ਤਾਂ ਸੱਚੀ ਯਾਰ ਬਾਹਲਾ ਸਰੀਰ, ਬਹੁਤ ਸਰੀਰ ਥੱਕ ਗਿਆ।
ਆਇਆ ਚਾਹ ਪੀਏ।
ਤੂੰ ਉਰੇ ਆ ਦੋ ਮਿੰਟ, ਆ ਜਾ ਉਰੇ ਨੂੰ।
ਮੇਰਾ ਵੀ ਸਰੀਰ ਥੱਕਿਆ ਵਾ ਯਾਰ।
ਤੇਰਾ ਵੀ ਸਰੀਰ ਸਰੀਰ ਥੱਕ ਗਿਆ। ਨਹੀਂ ਵੈਸੇ ਦੇਖ ਬਈ ਇੱਕ ਹੈ ਮੇਰਾ ਡਿੰਪੇ ਅੱਜ ਦੀ ਸਾਡੀਆਂ ਸਖਤ ਡਿਊਟੀਆਂ ਤੇ ਪਰਸੋਂ ਦੇ ਚੱਲ ਰਹੇ ਆ ਅਸੀਂ ਹਨਾ।
ਹੂੰ
ਸੁਣ ਲੈ ਹੁਣ ਅੱਜ ਦੀ ਤੈਨੂੰ ਇੱਕ ਮੈਂ ਹੋਰ ਵਾਰਦਾਤ ਦੱਸਦਾ।
ਰਾਤ ਤੁਸੀਂ ਲੈ ਕੇ ਨਹੀਂ ਆਏ।
ਅੱਜ ਬਾਈ ਗੌਰ ਕਰਿਓ, ਅੱਜ ਆਇਆ ਫੋਨ ਮੈਨੂੰ। ਉਰੇ ਬੈਠ ਤੂੰ, ਕੋ ਲੈ ਲੈ ਕੋਈ ਗੁਟਕਾ ਜਿਹਾ ਲੈ ਲੈ, ਗੁਟਕਾ ਲੈ ਲੈ, ਚਾਹੇ ਇਦਾਂ ਹੀ ਖੜ ਕੇ ਸੁਣ।
ਨਹੀਂ ਨਹੀਂ। ਹੂੰ
ਫੋਨ ਆਇਆ ਮੈਨੂੰ ਦੁਪਹਿਰੇ ਜਾਂ ਰੋਟੀ ਖਾ ਕੇ ਹਟਿਆ ਮੈਂ, WhatsApp ਤੇ ਕਾਲ ਆਈ ਮੈਨੂੰ।
ਹੂੰ ਹੂੰ
ਗੌਰ ਮੈਂ ਵੀ ਬਾਅਦ ਚ ਕਰੀਏ ਵੀ WhatsApp ਤੇ ਕਾਲ ਆਈ ਆ ਮੈਨੂੰ।
ਹੂੰ
ਬਾਈ ਦੀ ਨਾ ਕਹਿੰਦਾ ਮੈਂ ਹਰਿਆਣੇ ਥਾਣੇ ਚੋਂ ਬੋਲਦਾ, ਸਦਰ ਥਾਣੇ ਚੋਂ, ਮੈਨੂੰ ਥਾਣਾ ਨਹੀਂ ਯਾਦ ਹੈਗਾ ਕਿਹੜਾ ਉਹਨੇ ਨਾਮ ਲਿਆ ਹਨਾ।
ਹੂੰ ਹੂੰ ਹੂੰ
ਕਹਿੰਦਾ ਮੈਂ ਥਾਣੇ ਚੋਂ ਬੋਲਦਾ ਹਰਿਆਣੇ ਤੋਂ, ਕਹਿੰਦਾ ਵੀ ਤੇਰੇ ਮਾਸੀ ਦਾ ਮੁੰਡਾ ਜਾ ਰਿਹਾ ਤਾਂ ਕਹਿੰਦਾ ਵੀ ਉਹ ਚਾਰ ਜਣੇ ਜਾ ਰਹੇ ਤੇ ਮੋਟਰਸਾਈਕਲ ਪਰ ਬੈਠੇ ਹੋਏ ਵੀ ਅਸੀਂ ਨੇ ਫੜੇ ਆ ਕਿਤੇ ਵੀ ਹਾਂ ਅਸੀਂ ਨੇ ਅਰੈਸਟ ਕਰੇ ਆ।
ਹਾਂ ਹੂੰ ਹੂੰ
ਤੇ ਹੁਣ ਕਹਿੰਦਾ ਵੀ ਉਹਨੂੰ ਅੱਗੇ ਉਹਨੇ ਤੁਹਾਡਾ ਨੰਬਰ ਦਿੱਤਾ ਮਾਸੀ ਦੇ ਮੁੰਡੇ ਨੇ ਵੀ ਇਹਦੇ ਨਾਲ ਗੱਲ ਕਰ ਲਓ।
ਹੂੰ ਹੂੰ ਹੂੰ
ਕਹਿੰਦਾ ਤੇਰੀ ਮਾਸੀ ਦਾ ਮੁੰਡਾ ਕੌਣ ਹੈ? ਚੱਲ ਜੀ ਬਥੇਰਾ ਪੱਤੇ ਹੀ ਜਾਵੇ।
ਹੂੰ
ਮਾਂ ਵੀ ਮਾਸੀ ਦਾ ਮੁੰਡਾ ਮੇਰਾ ਮਾਂ ਹਰਿਆਣੇ ਕੀ ਕਰਨ ਜਾਊਗਾ, ਉੱਧਰ ਨਾ ਕੋਈ ਰਿਸ਼ਤੇਦਾਰੀ ਹੈ।
ਹਾਂ ਹੂੰ
ਪਹਿਲਾਂ ਤਾਤੇ ਮਾਤੇ ਨੇ ਮਾਰੀ ਗਏ, ਕਦੇ ਚਾਚੇ ਦਾ ਮੁੰਡਾ ਕਹਿ ਕਦੇ ਕੋਈ ਤੁਹਾਡੀ ਬੂਆ ਦਾ ਮੁੰਡਾ ਕਹਿ ਕਦੇ ਕਦੇ ਮਾਸੀ ਦਾ ਮੁੰਡਾ ਕਹਿ ਕਦੇ। ਚੱਲ ਜੀ ਮੈਂ ਗੱਲਾਂ ਬਾਤਾਂ ਸੁਣੀ ਗਿਆ। ਕਹਿੰਦਾ ਇਹ ਚਾਰ ਬੰਦੇ ਜਾ ਰਹੇ ਤੇ ਕਹਿੰਦਾ ਅਸੀਂ ਅਰੈਸਟ ਕਰੇ ਆ, ਇਹ ਬੜੇ ਰੋਡ ਪਰ ਜਾ ਰਹੇ ਤੇ ਕਹਿੰਦਾ ਕੋਈ ਹਾਦਸਾ ਵਾਪਰ ਜਾਂਦਾ, ਐ ਹੋ ਜਾਂਦਾ, ਉਹ ਹੋ ਜਾਂਦਾ।
ਹੂੰ
ਚੱਲ ਜੀ ਬੜਾ ਕੜਾਹ ਜਿਹਾ ਬਣਾਈ ਗਿਆ ਉਹ।
ਹੂੰ ਹੂੰ
ਮੈਂ ਰੋਟੀ ਖਾ ਕੇ ਹਟੀਦਾ। ਫਿਰ ਮੈਂ ਜਾਂ ਕੁਦਰਤੀ ਧਿਆਨ ਮਾਰਿਆ, ਮੈਂ ਕਾਲ ਮੈਨੂੰ WhatsApp ਤੇ ਆਈ ਵੀ ਹੈ।
WhatsApp ਤੇ ਕਰੀ ਆ ਉਹਨੂੰ ਜਦ ਕਿਹਾ ਤਾਂ ਵੀ ਦੂਏ ਤੇ।
ਹੂੰ WhatsApp ਤੇ ਕਰੀ ਵੀ ਤੇ ਨੰਬਰ ਦੋ ਹੁਣੇ ਫੋਨ ਦੇ ਵਿੱਚ ਨਾ ਮੈਂ ਸਕਰੀਨਸ਼ਾਟ ਲਾਉਂਗਾ ਵੈਸੇ ਛੋਟਾ ਜਿਹਾ ਇੱਕ ਹਨਾ, ਤਾਂ ਮੈਂ ਰਿਕਾਰਡਿੰਗ ਤਾਂ ਕੋਈ ਕਰੀ ਨਹੀਂ ਹੈਗੀ ਵੀ WhatsApp ਤੇ ਕਾਲ ਆਈ ਤੀ ਬੰਦੇ ਨੇ, ਦੇਖਿਓ ਪੁਲਿਸ ਉਹਦੀ ਲਾਈ ਵੀ ਹੈ
ਹੂੰ ਪੁਲਿਸ ਦੀ ਵਰਦੀ
ਫੋਟੋ।
ਵਰਦੀ ਪਾ ਕੇ, ਹਾਂ ਫੋਟੋ ਲਾਈ ਵੀ ਹੈ।
ਪਾ ਕੇ।
ਤੇ ਮੈਂ ਉਹ ਤੋਂ ਬਾਅਦ ਜਦ ਦੇਖਿਆ ਵੀ ਮਹਾ ਪੁਲਿਸ ਵਾਲਾ ਇਹ ਹੈਗਾ, ਜਦ ਮੈਂ ਫੋਟੋ ਕੱਢ ਕੇ ਦੇਖੀ, ਫੋਟੋ ਪਤਾ ਨਹੀਂ ਕਿਸੇ ਹੋਰ ਸਟੇਟ ਦਾ ਪੁਲਿਸ ਵਾਲਾ ਬਿਠਾਇਆ ਹੋਇਆ, ਉਹਦੇ ਪਿੱਛੇ ਕੁਝ ਹੋਰ ਲਿਖਿਆ ਹੋਇਆ ਹੈਗਾ, ਤਾਂ ਪੁਲਿਸ ਵਾਲਾ ਹੀ ਹੈ, ਪਤਾ ਨਹੀਂ ਕਿਸੇ ਹੋਰ ਸਟੇਟ ਦੀ ਆ ਉਹ।
ਹੂੰ ਹੂੰ ਹੂੰ
ਚੱਲ ਜੀ ਫਿਰ ਮੈਂ ਨੰਬਰ ਦੇਖਿਆ, ਮੈਂ ਨੰਬਰ ਇੰਡੀਆ ਦਾ ਹੈ ਨਹੀਂ, ਨੰਬਰ ਬਾਹਰਲੀ ਸਟੇਟ ਦਾ, ਉਹਦਾ ਕੰਟਰੀ ਦਾ, ਕਿਸੇ ਹੋਰ ਕੰਟਰੀ ਦਾ।
ਹੂੰ ਉਹ ਜਦ ਕਿਹਾ ਤਾਂ ਵੀ ਦੂਏ ਤਰ੍ਹਾਂ ਲਾ।
ਹਾਂ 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 ਮਾਂ ਤੂੰ ਮੈਨੂੰ ਕੱਟ ਕੇ ਤੁਸੀਂ ਮੈਨੂੰ ਦੂਜੇ ਲੋਟ ਫੋਨ ਕਰੋ ਜੀ, ਫਿਰ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ।
ਹਾਂ ਹਾਂ ਹਾਂ। ਹੂੰ
ਜਦ ਲੱਗ ਗਿਆ ਤਾਤੇ ਦੇ ਮਾਤੇ ਜੀ ਮਾਰਨ, ਮੈਂ ਫਿਰ ਸਮਝ ਗਿਆ ਮਾ ਵੀ ਇਹ FRAUD ਹੈ।
ਯਾਰ ਦਰਸ਼ਕ ਵੀਰਾਂ ਨੂੰ ਨਾ ਕਹਦੇ ਵੀ ਇਹ ਜਿਹੇ ਫਰੋਟ ਫਰੋਟਾਂ ਦੇ ਬਚੋ।
ਹਾਂ, ਮੈਨੂੰ ਕਹਿੰਦਾ ਵੀ ਹੁਣ ਤੂੰ ਦੱਸ ਕਿਵੇਂ ਨਿਬੇੜੀਏ।
ਹੂੰ।
ਮੈਂ ਕਿਵੇਂ ਨਿਬੇੜਨਾ? ਕਹਿੰਦਾ ਵੀ ਪਰਚਾ ਠੋਕ ਦਈਏ। ਮੈਂ ਪਰਚਾ ਠੋਕ ਦੇ।
ਠੋਕ ਦੇ।
ਹਾਂ, ਮੈਂ ਮੈਨੂੰ ਇੱਕ ਵਾਰ ਮਾਸੀ ਨਾਲ ਤਾਂ ਮਾਸੀ ਦੇ ਮੁੰਡੇ ਨਾਲ ਮੈਂ ਉਹਦੇ ਨਾਲ ਕਲੀਅਰ ਤਾਂ ਕਰ ਲਵਾਂ ਮੈਂ।
ਹਾਂ। ਹੂੰ ਹੂੰ
ਕਹਿੰਦਾ ਅਸੀਂ ਫੋਨ ਸਵਿਚ ਆਫ ਕਰਤਾ ਉਹਦਾ। ਮੈਂ ਚੱਲ ਤੁਸੀਂ ਫੋਨ ਸਵਿਚ ਕਰਤਾ ਵੀ ਮੈਂ ਇੱਕ ਦੋ ਮਿੰਟ ਮੈਨੂੰ ਫੋਨ ਤਾਂ ਕੱਟੋ, ਮੈਂ ਉਹਨਾਂ ਦੇ ਘਰੇ ਕਰਕੇ ਪੁੱਛ ਲਵਾਂ।
ਹੂੰ
ਕਹਿੰਦਾ ਨਾ ਨਾ ਨਾ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ, ਤੂੰ ਦੱਸ ਵੀ ਕੀ ਕਰਨਾ, ਨਿਬੇੜਨਾ ਹੈ ਜਾਂ
ਹੂੰ। ਕਹਤਾ ਹੈ, ਕਹਿੰਦਾ ਪਰਚਾ ਕਰ ਦੋ, ਕਰ ਦੋ ਕਹੇ।
ਕੇਸ ਪਰਚਾ ਕਰ ਦਈਏ। ਮਾਂ ਤੂੰ ਪਰਚਾ ਹੀ ਠੋਕ ਫਿਰ, ਛੱਡ ਤੂੰ।
ਹੂੰ।
ਹੂੰ।
ਦੇਖ ਲੈ, ਐਸੇ ਐਸੇ FRAUD ਵੀ ਹੁੰਦੇ ਆ। ਅੱਜ ਦੁਪਹਿਰੇ ਬੈਠਾ ਬੈਠਾ ਪਹਿਲਾਂ ਤਾਂ ਮੈਨੂੰ ਐਂ ਤਾਂ ਕਹਿੰਦਾ ਥਾਣੇ 'ਚ ਬੋਲਦਾ, ਫਿਰ ਮੈਂ ਤਾਂ ਚੱਲ ਪਹਿਲਾਂ ਸਰ ਕਹਿ ਕੇ ਗੱਲ ਕਰੀ ਗਿਆ।
ਬਾਈ ਇਹ ਜਿਹੇ ਵੀ ਫਰੋਟ।
ਜਦ ਹੌਲੀ ਹੌਲੀ ਮੈਨੂੰ ਭੇਤ ਆ ਗਿਆ, ਮੈਂ ਕਿਹਾ ਕੋਈ ਨਾ ਹੁਣ ਤੈਨੂੰ ਕੀ ਕਰੇ। WhatsApp ਤੇ ਇਦਾਂ ਨਾ ਰਿਕਾਰਡਿੰਗ ਰਿਕੂਡਿੰਗ ਦਾ ਇਹਨਾਂ ਕੋਲ ਹੋ ਜਾਂਦਾ ਵੀ ਯਾਰ ਵੀ ਕੋਈ ਚੱਕਰ ਨਹੀਂ ਪੈਂਦਾ, ਆਮ ਕਾਲਿੰਗ ਆਈ ਵੀ ਹੋਵੇ ਫਿਰ ਆਪਣੇ ਕੋਲ ਪ੍ਰੂਫ ਰਹਿ ਜਾਂਦਾ ਕੋਈ ਨਾ ਕੋਈ।
ਹੂੰ
ਲਾਲੀ ਦੀ ਪਰੇਟ ਵਾਲਾ ਡੰਡਾ।
ਲਾਲੀ ਦੀ ਕਹਿੰਦਾ ਕਿਆ ਕਰਦੇ? ਮੈਂ ਕਿਹਾ ਕੰਮ ਕਰੇ ਕਰਦੇ ਆ ਲਾਲੀ, ਤੈਨੂੰ ਪਤਾ ਉਰੇ ਕਿਤੇ ਜਾਣ ਨੂੰ ਟਿਕਾਉੜਾ ਹੈ ਕਿ ਨਹੀਂ।
ਹੂੰ ਹੂੰ।
ਤੂੰ ਵੀ ਧਿਆਨ ਰੱਖਿਆ ਕਰ, ਕਈ ਵਾਰ ਬੰਦਾ ਉਹੀ ਭੇਜ ਦਿੰਦਾ ਨਾ ਵੀ ਲੈ ਨਵੇੜ ਲਈ ਆਪਾਂ ਵੀ ਤੁਹਾਨੂੰ ਇੰਨੇ ਆਹ ਖਾਤੇ ਦੇ ਵਿੱਚ ਟ੍ਰਾਂਸਫਰ ਕਰ
ਉਹ ਬਈ ਇਹ ਜਿਹੇ ਫਰੋਟ ਵੀ ਆ ਜਾਂਦੇ ਆ, ਪਤਾ ਕੀ ਗੱਲ ਆ ਵੀ ਅਗਲਾ ਸੌ ਤਰ੍ਹਾਂ ਦੀ ਦੁਨੀਆ ਹੈ, ਵੀ ਇਹੋ ਜਿਹੇ ਬੰਦਿਆਂ ਤੇ ਬਚੋ ਯਾਰ।
ਸੌ ਤਰ੍ਹਾਂ ਦੀ ਦੁਨੀਆ। ਕਹਿੰਦਾ ਤੇਰਾ ਹੀ ਨੰਬਰ ਦਿੱਤਾ, ਤੇਰੀ ਮਾਸੀ ਦਾ ਮੁੰਡਾ। ਵਾ ਮਾਸੀ ਦਾ ਮੁੰਡਾ ਕਹਿੰਦਾ ਤੇਰਾ ਮਾਸੀ ਦਾ ਮੁੰਡਾ ਜੌਬ ਸਿਕੰਦਰ ਹੈ ਇੱਕ ਦਾ, ਸਿਕੰਦਰ ਸਿਕੰਦਰ।
ਕਿਆ ਨਾਮ ਆ ਉਹਦਾ? ਸਿਕੰਦਰ।
ਹਾਂ, ਮਾਂ ਵੀ ਨਹੀਂ ਫਿਰ ਬੰਦਾ ਤੂੰ ਗਲਤ ਹੈ।
ਹਾਂ।
ਮਾਂ ਵੀ ਤੂੰ ਦੱਸ, ਮਾਂ ਮੈਨੂੰ ਦੂਜੇ ਲੋਟ ਫੋਨ ਲਾ।
ਹੂੰ।
ਕਹਿੰਦਾ ਦੂਜੇ ਲੋਟ ਇੰਨਾ ਟਾਈਮ ਨਹੀਂ ਕਹਿੰਦਾ ਸਾਡੇ ਕੋਲ। ਮਾਂ ਮੇਰੀ ਗੱਲ ਕਰਾ ਦੇ।
ਨਾ ਫੋਨ। ਹੂੰ।
ਕਹਿੰਦਾ ਗੱਲ ਗੁੱਲ ਨਹੀਂ, ਕਹਿੰਦਾ ਪਿੱਛੇ ਹਵਾਲਾਤ 'ਚ ਬਿਠਾਏ ਵੇ ਆ।
ਅੱਛਾ, ਫਿਰ ਕਿਆ ਤੂੰ ਪੁੱਛਿਆ ਨਹੀਂ ਕਿ ਤੂੰ ਕਿਆ ਚਾਹੁੰਦਾ ਫਿਰ?
ਹਾਂ, ਕਹਿੰਦਾ ਨਿਬੇੜ ਲੈ ਫਿਰ ਪੈਸਿਆਂ ਦਾ।
ਪੁੱਛਿਆ ਨਹੀਂ ਕਿਵੇਂ ਨਿਬੇੜੀਏਗਾ ਦੱਸ। ਹੂੰ
ਹਾਂ, ਕਹਿੰਦਾ ਵੀ ਨਿਬੇੜ ਲੈ।
ਵੀ ਪੈਸੇ ਪਾ ਦੇਣਗੇ ਖਾਤੇ ਦੇ ਵਿੱਚ, ਹੋਰ ਗੱਲ ਕਿਆ ਏ।
ਹਾਂ ਹਾਂ, ਵੀ ਜਾਂ ਨਿਬੇੜ ਲੈ, ਕਹਿੰਦਾ ਨਹੀਂ ਫਿਰ ਅਸੀਂ ਪਰਚਾ ਠੋਕੀਏ। ਮੈਂ ਤੂੰ ਪਰਚਾ ਹੀ ਕਰ ਲੈ, ਤੂੰ ਛੱਡ ਪਰੇ ਨਿਬੇੜਨ ਨੂੰ, ਜਦ FRAUD ਆ ਬੰਦਾ ਇੰਨਾ ਕੁ ਤਾਂ ਸਮਝ ਆਈ ਜਾਂਦੀ ਆ।
ਕਾ ਪਰਚਾ ਠੋਕਦੇ ਆ।
ਮੈਂ ਪੁੱਛਿਆ ਫੋਨ ਕਰਕੇ, ਕਹਿੰਦਾ ਲੈ ਸਾਡੇ ਤਾਂ ਸਾਰੇ ਉਰੀ ਬੈਠੇ ਆ।
ਹੂੰ
ਮੈਂ ਦੇ ਲੈ ਸੀ ਗੱਲਬਾਤ ਵੀ ਹੋ ਜਾਂਦੀ ਆ। ਅਬ ਧਿਆਨ ਰੱਖਿਆ ਕਰੋ ਜੀ ਸਾਰੇ। ਮੈਂ ਛੋਟਾ ਜਿਹਾ ਵੈਸੇ WhatsApp ਤੇ ਜਿਹੜੀ ਕਾਲ ਆਈ ਤੀ ਨਾ, ਉਹਦਾ ਮੈਂ ਛੋਟਾ ਜਿਹਾ ਬਣਾ ਕੇ ਇੱਕ ਸਕਰੀਨ ਤੇ ਲਾਇਆ ਵਾ, ਤੁਸੀਂ ਉਹ ਦੇਖਿਓ ਹਨਾ।
ਹੂੰ।
ਤੇ ਬਾਕੀ ਹੁਣ ਕੱਲ ਨੂੰ ਰੈਸਟ, ਪਰਸੋਂ ਤੇ ਗੰਨੇ ਨੂੰ,
ਖੁੱਲੀ ਆ ਪੂਰੀ ਬੜਾ ਪੂਰੀ ਫੁੱਲ ਪੀ ਲਵਾਂ ਜਾ ਕੇ ਫਿਰ
ਹੂੰ।
ਦੋ
ਚੌਥੇ ਦਿਨ,
ਚਾय ਤੋੜੂਗਾ ਹੈ।
ਦਿਨ ਗੰਨੇ ਨੂੰ, ਫਿਰ ਉਹਦੇ ਬਾਅਦ ਮਿਸਤਰੀ ਨੂੰ।
ਦੋ ਦਿਨ ਗੰਨੇ ਨੂੰ। ਹਾਂ, ਦੋ ਦਿਨ ਨਹੀਂ ਹੁਣ ਗੰਨਾ ਚੱਲਦਾ ਗੰਨਾ, ਪਰ ਇੱਕ ਬੰਦਾ ਵੀ ਘਟ ਗਿਆ,
ਆਹ ਤੇਰਾ ਚੰਗਾ ਕੰਮ ਹੈ।
ਇੱਕ ਦਿਹਾੜੀ ਦਾ ਕੰਮ ਆ ਗੰਨੇ ਦਾ।
ਲਾਲੀ ਲਾਲੀ ਘਟ ਗਿਆ, ਬੰਦਾ ਘਟ ਗਿਆ ਇੱਕ।
ਤਾਂ ਡੇਢ ਲੱਗ ਜੂ।
ਫੇਰ ਖੁੱਲੀ ਫਿਰ ਸੱਜਰੇ ਪੀ ਲਵਾਂ ਮੈਂ।
ਹਾਂ, ਡੇਢ ਲੱਗ ਜੂ। ਤੇ ਉਹਦੇ ਬਾਅਦ ਫਿਰ ਆਪਾਂ ਮਿਸਤਰੀ ਨਾਲ ਉਧਰ ਕਮਰਾ ਕੁਮਰਾ ਬਣਾਉਣਾ ਇੱਕ ਦੋ ਹਨਾ।
ਹੂੰ
ਏਸੀ ਪਿਆ ਫੌਜੀ ਦਾ, ਲਾਈਏ ਫਿਰ।
ਹੂੰ ਹੂੰ।
ਸੱਜਰੇ ਚੱਲਦੇ ਬਸ, ਮੈਂ ਨਾ ਆ ਕੇ ਆਪਣੀ ਚੱਲਦੇ ਆ ਬਸ ਨਹੀਂ
ਹਾਂ ਹਾਂ ਹਾਂ, ਚਲੋ ਫਿਰ
ਚਲੋ ਓਕੇ।
ਉਹ ਦਸ ਦਿਨ ਦੇ ਵਿੱਚ ਵਿੱਚ ਫੌਜੀ ਨੂੰ ਏਸੀ 'ਚ ਪਾ ਦੇਣਾ।
ਕਰੋ ਆਰਾਮ ਫਿਰ। ਆਹੋ ਸਹੀ ਗੱਲ ਹੈ।
ਫੌਜੀ, ਦਸ ਦਿਨ ਦਸ ਦਿਨ ਦੇ ਵਿੱਚ ਵਿੱਚ ਤੈਨੂੰ ਏਸੀ 'ਚ ਪਾ ਦੇਣਾ।
ਇਹਦਾ ਉਹ ਜੈਕ ਕਰ
ਹਾਂ ਵੀਰੇ, ਕਮ ਕਮਰਾ ਬਣਾਈਏ ਹੁਣ।
ਹਾਂ, ਕਮਰਾ ਬਣਾਈਏ, ਦੋ ਦਿਨ ਲਾਈਏ ਹੁਣ ਗੰਨੇ ਨੂੰ।
ਤੂੰ ਹੁਣ ਲਾਉਂਦਾ ਵੀ ਉਹਨਾਂ ਕਿ ਨਹੀਂ?
ਹੁਣ ਨਹੀਂ ਲਾਉਣਾ ਹਾਲੇ, ਹਾਲੇ ਲਾਉਂਗਾ ਜਦ ਫੌਜੀ ਦਾ ਕਮਰਾ ਤਿਆਰ ਹੋ ਜਾਊਗਾ, ਫੌਜੀ ਲਾਊਗਾ, ਉਹਦੇ ਬਾਅਦ ਲਾਉਂਗਾ, ਇਕੱਠੇ ਲਾਉਂਗੇ।
ਇਕੱਠੇ ਲਾਵਾਂਗੇ ਆਪਾਂ। ਜਦ ਤੂੰ ਇਕੱਠੇ ਦਾ ਰਹਿਣਾ ਮੈਨੂੰ ਸਭ ਤੋਂ
ਠੀਕ ਹੈ ਠੀਕ ਹੈ ਠੀਕ ਹੈ। ਅਮਨ ਨਾ ਪੁੱਤ, ਮੈਂ ਸਪਰੇਅ ਵਾਲਾ ਹਟ ਜਾ।
ਹੱਥ ਲਾ
ਚਲੋ ਚੱਲੀਏ।
ਕੰਬਲ ਕੱਢ ਲਿਓ ਡਬਲ ਪਲਾਈ ਵਾਲੇ।
ਇਹਦਾ
ਆਓ ਚਾਹ ਪੀਓ, ਚਾਹ ਬਣੀ ਪਈ
ਚਲ ਹੁਣ
ਤੇ
ਯਾਰ।
ਚਾਹ ਪੀਏ, ਦੇਖੀਏ ਝੱਟ ਫਿਰ ਉਧਰ
ਲੀਕ ਹੋ ਰਿਹਾ ਹਾਈਡ੍ਰੋਲਿਕ ਜੈਕ ਦਾ, ਕਰਾਉਣਾ ਯਾਰ ਕੰਮ, ਕਰਾਂਗੇ ਕੰਮ।
ਮੌਕੇ ਦਾ ਕੰਮ
ਚਲੋ
ਓਕੇ।
ਨਿਬੇੜੀਏ।
ਠੀਕ ਹੈ।